ਵੇ ਜਿਹੜੀ ਕੀਤੀ ਹੈ ਜੀ ਹਾਂਜੀ ਆ ਸਸੀ ਗੱਲ ਅਸੀਂ ਜੀ ਫਿਲਹਾਲ ਜਿਹੜੀ ਮਾਸਟਰ ਕੋਲੋਨੀ ਦੇ ਵਿੱਚ ਜਿਹੜੀ ਹੈਗੀ ਆ ایਓ ਸਾਹਿਬ ਦੇ ਨਾਲ ਸਿਵਲ ਪ੍ਰਸ਼ਾਸਨ ਦੇ ਨਾਲ ਇੱਥੇ ਸਾਰੀ ਟੀਮ ਜਿਹੜੀ ਮੌਜੂਦ ਹੈ ਤੇ ਜਿੱਦਾਂ ਪਹਿਲੇ ਵੀ ਇਸੇ ਏਰੀਆ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਅਮਲ ਚ ਚਲਾਈ ਜਾਰੀ ਰਹੀ ਜਾਂ ਲਿਆਂਦੀ ਗਈ ਹੈ ਪਹਿਲੇ ਵੀ ਸਿਰੀ ਦੇ ਵਿੱਚ ਅਸੀਂ ਇੱਕ ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਦੇ ਕਹਿੰਦੇ ਕੀਤਾ ਸੀਗਾ ਤੇ ਆਜ ਵੀ ਉਸੇ ਲੜੀ ਦੇ ਵਿੱਚ ਇੱਥੇ ਇੱਕ ਸਾਨੀਆ ਨਾਮ ਦੀ ਜਿਹੜੀ ਕੀ ਔਰਤ ਸੀਗੀ ਜਿਹੜੀ ਕੀ ਇੱਕ ਵੱਡੇ ਪੱਧਰ ਤੇ ਨਸ਼ਾ ਦੀ ਨਸ਼ੇ ਦੀ ਤਸਕਰੀ ਕਰਦੀ ਸੀ ਉਹਦੇ ਤੇ ਬੀਤੇ ਸਮੇਂ ਦੇ ਵਿੱਚ ਤਿੰਨ ਪਰਚੇ ਦਰਜ ਐ ਐਨਡੀਪੀਐਸ ਦੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਡਰੱਗਸ ਦੀ ਬਰਾਮਦਗੀ ਹੋਈ ਸੀ ਤੇ ਉਹਦੀ ਜਿਹੜੀ ਮਦਰ ਇਨ ਲਾਅ ਹੈਗੀ ਆ ਸੁਰੇਸ਼ ਕੌਰ ਉਹਦੇ ਤੇ ਵੀ ਪਰਚਾ ਦਰਜ ਐ ਐਨਡੀ ਤੇ ਦੋਨੋਂ ਹੀ ਜਿਹੜੀ ਲੇਡੀਜ਼ ਨੇ ਫਿਲਹਾਲ ਜਿਹੜੀ ਕਿ ਉਹ ਜੇਲ੍ਹ 'ਚ ਸਨ ਜੇਲ੍ਹ 'ਚ ਹੈਗੇ ਨਾਬਾ ਜੇਲ੍ਹ ਤੇ ਫਿਲਹਾਲ ਸਾਰੀ ਪ੍ਰੋਸੀਜਰ ਫਾਲੋ ਕਰਦੇ ਹੋਏ ਸਾਰੇ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਨੋਟਿਸ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹੋ ਸਾਹਿਬ ਨੇ ਫਿਰ ਜਦੋਂ ਸਾਨੂੰ ਫੋਰਸ ਦੇ ਲਈ ਇਹਨਾਂ ਦੇ ਰਿਮਾਂਡ ਕੀਤੀ ਤੇ ਫਿਰ ਉਸ ਤੋਂ ਬਾਅਦ ਇਹ ਨਸ਼ਾ ਤਸਕਰ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈਗੀ ਹੈ ਉਹ ਅੱਜ ਚਲਾਈ ਜਾਂਦੀ ਜਾ ਰਹੀ ਹੈ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਹਿਲੇ ਵੀ ਕਿਉਂਕਿ ਅਸੀਂ ਇਹ ਕਿੱਥੇ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕੀਤੀ ਸੀ ਤੇ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਦੁਬਾਰਾ ਉਸ ਘਰ ਦੇ ਵਿੱਚ ਉਹ ਰਹਿਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਉਹਦੀ ਫੈਮਿਲੀ ਮੈਂਬਰ ਤੇ ਸਾਡੀ ਟੀਮ ਆ ਉਸਤੇ ਵੀ ਜਿਹੜੀ ਹੈਗੀ ਉਹ ਕਾਰਵਾਈ ਕਰਦੀ ਸੋ ਇਹ ਜਿਵੇਂ ਕਿ ਵੱਡੇ ਪੱਧਰ ਤੇ ਨਸ਼ੀਲਾ ਜਿਹੜਾ ਕਾਰੋਬਾਰ ਚੱਲ ਰਿਹਾ ਹੈ ਉਹ ਉਸ ਲਈ ਕਿੰਨੇ ਜਤਨ ਕੀਤੇ ਜਾ ਰਹੇ ਨੇ ਕਿਉਂਕਿ ਇਹਦਾ ਦੇਖੋ ਜੀ ਮੈਂ ਇਹ ਕਹਣਾ ਕਿ ਪਹਿਲਾਂ ਤੋਂ ਬਹੁਤ ਜ਼ਿਆਦਾ ਜਿਹੜੇ ਲੋਕੀ ਸਾਨੂੰ ਆ ਕੇ ਦੱਸਦੇ ਨੇ ਲੋਕਾਂ ਦੇ ਕੈਨ ਮੁਤਾਬਿਕ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਦੇ ਵਿੱਚ ਕੀ ਕਹਦੀ ਹੈ ਘਟौती ਹੋਈ ਹੈ ਤੇ ਕਿਉਂਕਿ ਇਹਦੇ ਵਿੱਚ ਵਕ ਵਕ ਸਮਾਥੇ ਵਕ ਵਕ ਤਰੀਕੇ ਦੇ ਪ੍ਰਯਤਨ ਪ੍ਰਸ਼ਾਸਨ ਵੱਲੋਂ ਲੋਕਾਂ ਵੱਲੋਂ ਮੀਡੀਆ ਦੇ ਸੱਜਣਾ ਵੱਲੋਂ ਕੀਤੇ ਜਾ ਰਹੇ ਹਨ ਤਾਂ ਕਿ ਲੋਕੀ ਵਕ ਤੋਂ ਜਿਹੜੇ ਹੈ ਜਾਗਰੂਕ ਹੋਣ ਅਵੇਅਰ ਹੋਣ ਤੇ ਨਸ਼ੇ ਦੀ ਜਿਹੜੀ ਤੋੜ ਹੈ ਕੋੜ ਹੈ ਜਿਹੜਾ ਸਾਡੇ ਸੂਬੇ ਤੋਂ ਸਾਡੇ ਜ਼ਿਲ੍ਹੇ ਤੋਂ ਇਹ ਖਤਮ ਕੀਤਾ ਜਾਵੇ ਤੇ ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਹੁੰਦੇ ਉਹਨਾਂ ਨੂੰ ਫੜਿਆ ਜਾਂਦਾ ਸਮੇਂ ਸਮੇਂ ਤੇ ਤੇ ਕਰੀਬ 150 ਤੋਂ ਉੱਤੇ ਪਰਚੇ ਪਿੱਛੇ 2 ਮਹੀਨਿਆਂ ਦੇ ਵਿੱਚ ਰਿਜਿਸਟਰ ਕੀਤੇ ਜਾ ਚੁੱਕੇ ਦੇ ਵਿੱਚ 250 ਤੋਂ ਪਲੱਸ ਵਿਅਕਤੀ ਜਿਹੜੇ ਨਸ਼ਾ ਤਸਕਰ ਜਾਂ ਛੋਟੇ ਪਦਰਤੇ ਪੈਡਲਿੰਗ ਕਰਦੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ 50 ਤੋਂ ਪਲੱਸ ਵਿਅਕਤੀ ਜਿਹੜੇ ਕੀ ਨਸ਼ੇ ਪੀਂਦੇ ਆਦੀ ਸਨ ਕੰਜ਼ਿਊਮ ਕਰਦੇ ਸੀਗੇ ਇਸ ਪੂਰੀ ਕਾਰੋਬਾਰ ਦੇ ਵਿਕਟਿਮ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਵਿੱਚ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ। ਇਸ ਤੋਂ ਇਲਾਵਾ ਅਵੇਅਰਨੈਸ ਸੈਮੀਨਾਰ ਤੇ ਇਸ ਜਿਹੜੇ ਸਪੋਰਟਸ ਦੇ ਜਿਹੜੇ ਹੈਗੇ ਐਕਟਿਵਲੀ ਸਮੇਂ-ਸਮੇਂ ਤੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿੱਥੀਆਂ ਜਾਂਦੀਆਂ ਹਨ ਤਾਂ ਕਿ ਲੋਕ ਸਾਡੇ ਨਾਲ ਜੁੜੇ। ਸੈਮੀਨਾਰਸ ਤੇ ਮੀਟਿੰਗਸ ਕਿੱਥੀਆਂ ਜਾਂਦੀਆਂ ਹਨ ਜਿਹਦੇ ਸਾਡੇ ਲੋਕ ਵੱਤ ਇਹ ਕਹਿੰਦੇ ਲੋਕ ਜਾਗਰੂਕ ਹੋਣ ਤੇ ਵੱਧ ਚੜ ਕੇ ਜਿਹੜਾ ਇਹਦੇ ਵਿੱਚ ਪਾਰਟਿਸਪੇਟ ਕਰਨ। ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਫਰਕ ਆ ਗਿਆ ਇਹ ਲੋਕ ਜਿਹੜੇ ਸਾਨੂੰ ਆ ਕੇ ਫੀਡਬੈਕ ਦਿੰਦੇ ਤੇ ਅੱਗੇ ਵੀ ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਕਾਰਵਾਈ ਸਿਰ ਪ੍ਰਸ਼ਾਸਨ ਸਿਰ ਮੰਨ ਜਾਂਦਾ ਸਕੂਨ ਕੀ ਦੇ ਸਾਡੇ ਕੋਲ ਪਹੁੰਚ ਪਾਇਆ ਗਿਆ ਸੀ ਹਾਂਜੀ ਕੋਈ ਵੱਡੇ ਸਰਕਣਾ ਨੂੰ ਹੱਥ ਪਾਇਆ ਇਸ ਮਾਮਲੇ ਦੇ ਦੇਖੋ ਜੀ ਜਿੱਦਾਂ ਮੈਂ ਕਿਹਾ ਕਿ ਹੁਣ ਆ ਜਿਹੜੇ ਜੋ ਆਪਾਂ ਇੱਥੇ ਡਿਮੋਲੀਸ਼ਨ ਦੀ ਕਾਰਵਾਈ ਕਰ ਰਹੇ ਆ ਇਹ ਫਿਲਹਾਲ ਜਿਹੜੇ ਹੈਗੇ ਆ ਇਹ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਸੀ ਬਿਕੋਜ਼ ਜਿਹੜੀ ਮੇਨ ਇਨਸਾਨੀਆ ਇਸ ਤੇ ਤਿੰਨ ਪਰਚੇ ਦਰ ਸੀਗੇ ਤੇ ਉਸ ਤੋਂ ਇਲਾਵਾ ਜਿਹੜੀ ਮਦਦ ਮਦਰ ਇਨ ਲੋਏ ਸੁਰੇਸ਼ ਕੌਰ ਉਹ ਤੇ ਵੀ ਜਿਹੜੇ ਫਿਲਹਾਲ ਨਾਬਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਪਾਰਟੀ ਦੀ ਕਾਰਵਾਈ ਦੇ ਕਰਕੇ ਦੋਨੋਂ ਜੇਲੀਆਂ ਤੇ